ਕਸਬਾ Begowal ਵਿੱਚ ਜਿੱਥੇ ਹਰ ਪਾਸੇ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ Begowal ਟਾਂਡਾ ਸੜਕ ਦੀ ਖਸਤਾ ਹਾਲਤ ਦੇ ਚੱਲਦਿਆਂ ਸੜਕ ਤੇ ਪਏ ਟੋਇਆਂ ਨੂੰ ਬੰਦ ਕਰਨ ਦੀ ਮੰਗ ਕੀਤੀ ਗਈ ਹੈ। ਜਿੱਥੇ ਕਿ ਸੜਕਾਂ ਤੇ ਚੌਕ ਦੀ ਖਸਤਾ ਹਾਲਤ ਕਾਰਨ ਪਾਣੀ ਖੜ੍ਹਾ ਹੋਣ ਕਰਕੇ ਲੋਕ ਵੀ ਡਿੱਗਦੇ ਨਜ਼ਰ ਆਏ ਹਨ। ਰਾਹਗੀਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੜਕ ਤੇ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਹ ਰੋਡ ਦੀ ਕਾਫੀ ਸਮੇਂ ਤੋਂ ਬਹੁਤ ਮਾੜੀ ਹਾਲਤ ਹੈ, ਕਿਉਂਕਿ ਬੱਚੇ ਵੀ ਜਾਂਦੇ ਪੜ੍ਹਨ ਵਾਸਤੇ, ਬੱਸਾਂ ਵੀ ਲੰਘਦੀਆਂ। ਇਹ ਟਾਂਡੇ ਤੋਂ ਜਿਹੜੀ ਸੜਕ ਜਾਂਦੀ ਨਾ ਆਪਣੇ ਪੀਰ ਬਖਸ਼ੇ ਤੋਂ ਅੱਗੇ ਜਾਂਦੀ ਪਈ ਅਕਬਰਪੁਰ ਨੂੰ ਜਾਂਦੀ ਹੈ, ਕਾਫੀ ਲਾਂਘਾ ਇੱਧਰ ਨੂੰ, ਲੇਕਿਨ ਇੱਥੋਂ ਆਂਗੇ ਬਹੁਤ ਲੋਕੀ ਪਰੇਸ਼ਾਨ ਹੁੰਦੇ, ਕੱਪੜੇ ਖਰਾਬ ਹੋ ਜਾਂਦੇ ਆ ਲੋਕੀ ਵੀ ਜਾਂ ਬੱਚੇ ਜਾਂਦੇ ਸਕੂਲਾਂ ਦੀ ਵਰਦੀਆਂ ਖਰਾਬ ਹੋ ਜਾਂਦੀਆਂ। ਪ੍ਰਸ਼ਾਸਨ ਨੂੰ ਚਾਹੀਦਾ ਕਿ ਵੈਸੇ ਇੱਧਰ ਧਿਆਨ ਦੇ ਕੇ ਜਲਦੀ ਜਲਦੀ ਇਹ ਕੰਮ ਠੀਕ ਕਰਾਉਣਾ ਚਾਹੀਦਾ ਵੈਸੇ।
ਟੁੱਟਣ ਦਾ ਮੇਨ ਕਾਰਨ ਕੀ ਹੈਗਾ?
ਮੇਨ ਕਾਰਨ ਇਹ ਵੀ ਹੈ ਕਿ ਲੋਕੀ ਇੱਥੋਂ ਲੰਘਦੇ ਹੈਗੇ ਆ, ਬਾਕੀ ਇਹਦੇ ਕੋਈ ਦੇਖ ਰੇਖ ਕਰਦਾ ਕੋਈ ਨਹੀਂ ਇੱਧਰ। ਕਾਫੀ ਸਮੇਂ ਤੋਂ ਅਸੀਂ ਵੇਖਦੇ ਪਏ ਲੰਘਦੇ ਆ, ਪਰ ਇੱਧਰ ਇਸ ਪਾਸੇ ਧਿਆਨ ਕਿਸੇ ਦਾ ਨਹੀਂ, ਪ੍ਰਸ਼ਾਸਨ ਦਾ ਧਿਆਨ ਇੱਧਰਲੇ ਪਾਸੇ ਕਿਸੇ ਦਾ ਧਿਆਨ ਨਹੀਂ ਹੈਗਾ। ਪੁਲਿਸ ਨੇ ਕਿਰਪਾ ਕਰਕੇ ਇੱਧਰ ਧਿਆਨ ਦੇਣਾ ਚਾਹੀਦਾ। ਉਹ ਕਾਫੀ ਸਮੇਂ ਤੋਂ ਇਹ ਟੋਏ ਟਾਏ ਪਏ ਹੈ, ਸੜਕ ਟੁੱਟੀ ਕਾਫੀ ਖਰਾਬ ਹੈ, ਲੋਕੀ ਆਵਾਜਾਈ ਦੀ ਹੈਗੀ ਹੈ, ਪਰ ਬਹੁਤ ਜ਼ਿਆਦਾ ਕੰਮ ਖਰਾਬ ਹੈ।
ਸੜਕ ਤੇ ਬੜੀ ਖਰਾਬ ਹੈ, ਸੜਕ ਤੇ ਬਹੁਤ ਖਰਾਬ ਹੈ, ਜਦੋਂ ਲੰਘੀਦਾ ਇੱਥੋਂ ਟੋਏ ਟੋਏ ਨਜ਼ਰ ਆਉਂਦੇ।
ਕਿੰਨੇ ਸਮੇਂ
ਇੱਥੇ ਐਕਸੀਡੈਂਟ ਬਹੁਤ ਹੁੰਦੇ। ਹਾਂਜੀ।
ਕਿੰਨੇ ਸਮੇਂ ਦੇ ਤੇ ਕੀ ਨੁਕਸਾਨ ਹੁੰਦਾ, ਕਿੰਨੇ ਕੁ ਲੋਕਾਂ ਨੂੰ?
ਮੈਨੂੰ ਵੱਧ ਤੋਂ ਵੱਧ ਲੋਕ ਤਾਂ ਬੜੇ ਲੰਘਦੇ ਜੀ, ਘੱਟੋ ਘੱਟ 2000 ਲੋਕ ਲੰਘ ਜਾਂਦਾ ਡੇਲੀ ਦਾ ਇੱਥੇ।
ਹਾਲਤ ਤੇ ਜੀ ਇੱਥੇ ਬਹੁਤ ਮਾੜੀ ਹੈ। ਅਸੀਂ ਤੇ ਰਿਪੋਰਟਾਂ ਕਰ ਕਰਕੇ ਵੀ ਥੱਕ ਗਏ ਆ, ਸਾਡੀ ਕੋਈ ਸੁਣਦਾ ਹੀ ਨਹੀਂ।
ਕਿਉਂ ਨਹੀਂ ਸੁਣਦੇ? ਇਹ ਸੜਕ ਕਿੱਥੋਂ ਕਿੱਥੇ ਜਾਂਦੀ ਹੈ?
ਇਹ ਸੁਭਾਨਪੁਰ ਤੋਂ ਟਾਂਡਾ, ਟਾਂਡਾ।
ਇਹ ਕਿੰਨਾ ਕੁ ਟੁੱਟਾ ਹੈ?
ਇਹ ਹੈਗਾ 1 ਕਿਲੋਮੀਟਰ ਹੈਗਾ ਹੀ, ਇਹ ਪੌਣਾ ਕਿਲੋਮੀਟਰ ਆ ਜਿਹੜਾ ਇਹ ਪਹਿਲਾਂ ਸੀਵਰੇਜ ਲੀਕ ਕਰਦਾ ਸੀ, ਉਹਦੀ ਵਜ੍ਹਾ ਨਾਲ ਸਾਰੀ ਟੁੱਟ ਗਈ। ਹੁਣ ਸੀਵਰੇਜ ਥੋੜ੍ਹਾ ਜਿਹਾ ਖੁੱਲ੍ਹਿਆ, ਉਸ ਤੋਂ ਬਾਅਦ ਤੇ ਆਹ ਟੋਏ ਜਿਹੜੇ ਨੇ ਤੇ ਐਕਸੀਡੈਂਟ ਬੜੇ ਹੁੰਦੇ ਆ।
ਜਿਹੜੀ ਇਹ ਸੜਕ ਹੈ ਨਗਰ ਪੰਚਾਇਤ ਦੇ ਅੰਡਰ ਪੈਂਦੀ ਹੈ ਜਾਂ?
ਨਹੀਂ, ਇਹ PWD ਦੀ। ਹਾਂਜੀ, ਅਸੀਂ ਮੰਗ ਕਰਦੇ ਆ ਬਣਨੀ ਚਾਹੀਦੀ ਹੈ ਤੇ ਐਕਸੀਡੈਂਟ ਰੋਜ਼ਾਨਾ ਕੋਈ ਦੋ ਤਿੰਨ ਐਕਸੀਡੈਂਟ ਹੁੰਦੇ।
ਇਹਦੀ ਹਾਲਤ ਬਹੁਤ ਮਾੜੀ ਵਾਸਤੇ ਤੇ ਇਹੋ ਬੇਨਤੀ ਹੈ ਜੀ, ਰੋਡ ਸਹੀ ਹੋਣਾ ਚਾਹੀਦਾ।
Begowal ਦਾ ਬਹੁਤ ਭੈੜਾ ਹਾਲ ਹੈ ਜੀ।
ਕਿੰਨੇ ਸਮੇਂ ਤੋਂ ਇਹ ਸੜਕ ਇੱਦਾਂ ਹੀ ਹੈਗੀ ਹੈ ਤੇ ਕੀ ਕਹਿਣਾ ਚਾਹੋਗੇ ਸੜਕ ਨੂੰ ਲੈ ਕੇ?
2 ਸਾਲ ਹੋ ਗਏ ਨੇ ਇਹੋ ਹਾਲ ਜੀ ਇਹਦਾ ਜੀ। ਜਦੋਂ ਦਾ ਹੀ ਹੋ ਗਏ ਨੇ ਉਹ ਤੇ ਬਣਦਾ, ਸੀਵਰੇਜ ਢੱਕਣ ਟੁੱਟੇ ਪਏ ਨੇ। ਅਸੀਂ ਬੱਲੋਂ ਤੱਕ ਜਾਣਾ ਬਹੁਤ ਪਰੇਸ਼ਾਨੀ ਹੁੰਦੀ, ਪਾਣੀ 'ਚ ਭਿੱਜ ਭਿੱਜ ਜਾਣ ਡਏ ਆ।
ਕੀ ਰੋਡ ਜਿਹੜੀ ਹੈਗੀ, ਕਿੰਨੇ ਕੁ ਲੋਕ ਇਸ ਰੋਡ ਤੋਂ ਲੰਘਦੇ ਰੋਜ਼ਾਨਾ?
ਬਹੁਤ ਜ਼ਿਆਦਾ ਰੋਡ ਤੋਂ ਲੰਘਦੇ ਨੇ ਸਾਨੂੰ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਦਾ ਪ੍ਰਸ਼ਾਸਨ ਨੂੰ ਇਹਦਾ ਕੰਮ ਠੀਕ ਕਰਨਾ ਚਾਹੀਦਾ, ਬੰਦ ਕਰਨਾ ਚਾਹੀਦਾ ਸੜਕ।
ਇਸ ਤੋਂ ਇਲਾਵਾ ਜੇਕਰ ਸੁਭਾਨਪੁਰ
ਤੇ ਟੁੱਟਾ ਸਾਰਾ, ਸਾਰੇ ਰੋਡ ਟੁੱਟੇ ਨੇ ਜੀ। ਬੰਦ।
ਹਾਂਜੀ।
ਪਿੰਡ ਮੇਰਾ ਨੰਗਲ ਲੁਬਾਣਾ।
ਕੀ ਹਾਲਾਤ ਹੈ?
ਹਾਲਾਤ ਆ ਤੁਹਾਡੇ ਸਾਹਮਣੇ ਦੇਖਦੇ ਆ ਨਾ, ਉਹ ਤਾਂ ਕਹਿੰਦੇ ਲੁਬਾਣਿਆਂ ਦੀ ਰਾਜਧਾਨੀ ਹੈ। ਆਹ ਦੇਖ ਲਓ ਜੀ, ਕਿੱਦਾਂ ਤੁਹਾਡੇ ਸਾਹਮਣੇ ਕੱਢਣ ਦੇ ਨਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।